ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਜਿਹੜੇ ਛੋਟਾ ਜਿਹਾ ਪ੍ਰੋਗਰਾਮ ਕੀਤਾ, ਬਹੁਤ ਵਧੀਆ, ਸਲਾਹੁਣਯੋਗ ਹੈ। ਕਲਿਆਣ ਸਰਕਲ ਦੀਆਂ ਸਾਰੀਆਂ ਵਰਕਰਾਂ ਦਾ ਬਹੁਤ ਧੰਨਵਾਦ। ਜਿਹੜਾ ਸਾਉਣ ਮਹੀਨਾ ਸਾਡਾ ਹੈਗਾ, ਇਹ ਜਿਹੜੇ ਤਿਉਹਾਰਾਂ ਦੀ ਸ਼ੁਰੂਆਤ ਹੈ। ਕਹਿੰਦੇ ਹੁੰਦੇ ਆ, ਸਾਉਣ ਮਹੀਨਾ ਬੱਦਲ ਜ਼ੋਰ, ਵਰਦਾ ਮੀਂਹ ਕਿਨਾਰੇ ਤੋੜ, ਤੀਆਂ ਰੱਖੜੀਆਂ ਦੇ ਚਾਅ, ਖਾਈਏ ਪੂੜੇ ਖੀਰ ਕੜਾਹ। ਕਿਉਂਕਿ ਸਾਉਣ ਮਹੀਨੇ ਤੋਂ ਤਿਉਹਾਰਾਂ ਦੀ ਸ਼ੁਰੂਆਤ ਹੋ ਜਾਂਦੀ ਹੈ। ਸਾਉਣ ਮਹੀਨੇ ਦੇ ਵਿੱਚ ਕੁੜੀਆਂ ਆਉਂਦੀਆਂ ਆਪਣੇ ਪੇਕੇ ਘਰ, ਤੀਆਂ ਦਾ ਤਿਉਹਾਰ ਮਨਾਉਂਦੇ ਹਾਂ ਅਸੀਂ ਸਾਰੇ, ਰਲ ਮਿਲ ਖੁਸ਼ੀਆਂ ਮਨਾਉਂਦੇ ਹਾਂ। ਉਸ ਤੋਂ ਬਾਅਦ ਰੱਖੜੀ ਆ ਜੂਗੀ ਤੇ ਰੱਖੜੀ ਤੋਂ ਬਾਅਦ ਸਾਡਾ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋ ਜਾਂਦਾ ਹੈ। ਅਸੀਂ ਇਹ ਆਪਣੇ ਡਿਪਾਰਟਮੈਂਟ ਵੱਲੋਂ ਹਰ ਵਾਰ ਇਹੀ ਕਹਿੰਦੇ ਹਾਂ ਕਿ ਸਾਨੂੰ ਜਿਹੜੀਆਂ ਹੈਗੀਆਂ, ਜਿਹੜਾ ਸਾਡਾ ਲਿੰਗ ਅਨੁਪਾਤ ਆ ਬਹੁਤ ਘੱਟ ਰਿਹਾ ਹੈ ਤੇ ਜਿਹੜੀਆਂ ਬੇਟੀਆਂ ਉਹ ਸਾਡੇ ਘਰ ਵਿੱਚ ਹੋਣੀਆਂ ਜ਼ਰੂਰੀ ਆ, ਕਿਉਂਕਿ ਕੁੜੀਆਂ ਹੀ ਜਿਹੜੀਆਂ ਉਹ ਸਾਰੇ ਸਾਕ ਸ਼ਗਨ ਮਲਾਰ ਮਨਾਉਂਦੀਆਂ। ਜੇ ਸਾਡੇ ਘਰੇ ਕੁੜੀਆਂ ਨਹੀਂ ਹੋਣਗੀਆਂ ਤਾਂ ਸਾਡੇ ਰਿਸ਼ਤੇ ਵੀ ਖਤਮ ਹੋ ਜਾਣਗੇ ਤੇ ਜਿਹੜੇ ਸਾਡੇ ਸ਼ਗਨ ਮਨਾਉਣੇ ਆ ਕੁੜੀਆਂ ਨੇ, ਉਹ ਵੀ ਸਾਰੇ ਖਤਮ ਹੋ ਜਾਣਗੇ। ਭੈਣਾਂ ਦੇ ਨਾਲ ਹੀ ਜਿਹੜੇ ਸਾਰੇ ਸ਼ਗਨ ਹੈ। ਕਿਸੇ ਕਵੀ ਨੇ ਬਹੁਤ ਸੋਹਣਾ ਲਿਖਿਆ ਹੈ ਕਿ ਜਿਸ ਘਰ ਜੰਮਦੀਆਂ ਧੀਆਂ ਵੇ ਬਾਬਲਾ, ਉੱਥੇ ਲੱਗਦੀਆਂ ਤੀਆਂ ਵੇ ਬਾਬਲਾ, ਦੋ ਦੋ ਘਰ ਜੋੜਦੀਆਂ ਕਰਮਾਂ ਵਾਲੀਆਂ, ਧੀਆਂ ਤਾਂ ਘਰ ਦੀਆਂ ਨੀਹਾਂ ਵੇ ਬਾਬਲਾ। ਮੈਂ ਇਹੀ ਸਾਰਿਆਂ ਨੂੰ ਸੰਦੇਸ਼ ਦੇ ਕੇ ਜਾਊਂਗੀ ਕਿ ਅੱਜ ਸਾਡਾ ਇਹ ਮਨੋਰਥ ਹੈ ਕਿ ਸਾਡੇ ਸਰ ਦੇ ਘਰੇ ਇੱਕ ਇੱਕ ਬੇਟੀ ਜ਼ਰੂਰ ਹੋਣੀ ਚਾਹੀਦੀ ਆ, ਜੋ ਕਿ ਇੱਕ ਸ੍ਰਿਸ਼ਟੀ ਦਾ ਨਿਯਮ ਹੈ ਤੇ ਸਾਨੂੰ ਉਸ ਨੂੰ ਤੋੜਨਾ ਨਹੀਂ ਚਾਹੀਦਾ। ਜਿਸ ਘਰ ਧੀਆਂ ਹੈ, ਉਸ ਘਰ ਢੇਰ ਸਾਰੀਆਂ ਖੁਸ਼ੀਆਂ ਹੈ।
ਆ ਜਾਓ, ਆ ਜਾਓ, ਆ ਜਾਓ।
ਧੰਨਵਾਦ ਜੀ।